ਉਸ ਬੇਵਕੂਫ ਅਤੇ ਬੰਦੇ ਇਨਸਾਨ ਦਾ ਜਿਨ੍ਹਾਂ ਨੇ ਇੱਕ ਢਾਬਾ ਚਲਾਇਆ। ਸਾਡਾ ਪੱਤਰਕਾਰ ਇੱਕ ਗਿਆ, ਉਹਦੇ ਨਾਲ ਬਦਤਮੀਜ਼ੀ ਨਹੀਂ ਕੀਤੀ, ਉਹਦੀ ਕੁੱਟਮਾਰ ਵੀ ਕੀਤੀ।
ਅਸੀਂ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਨੁਮਾਇੰਦੇ ਨਹੀਂ, ਅਸੀਂ ਆਮ ਲੋਕਾਂ ਦੇ ਨੁਮਾਇੰਦੇ ਹਾਂ। ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਕੇ ਆਪਾਂ ਸਮਾਜ ਦੇ ਵਿੱਚ ਗੁੰਡਾਗਰਦੀ ਤੇ ਲੁੱਟ ਦਾ ਮਾਹੌਲ ਪੈਦਾ ਕਰ ਰਹੇ ਹਾਂ।
ਦੋਨੋਂ ਫਗਵਾੜੇ ਦੇ ਬੇਵਕੂਫ ਮੁੰਡੇ।
ਫਗਵਾੜੇ ਦੇ ਬੱਸ ਅੱਡੇ ਦੇ ਸਾਹਮਣੇ ਫਾਸਟ ਫੂਡ ਢਾਬੇ ਦੇ ਹੁੰਦੀ ਲੁੱਟ ਖੋਹ ਨੂੰ ਦੇਖ ਕਵਰੇਜ ਕਰਨ ਗਏ ਪੱਤਰਕਾਰ ਜਗਦੀਪ ਸਿੰਘ ਥੱਲੀ ਉੱਪਰ ਢਾਬੇ ਦੇ ਮਾਲਕ ਪਿਓ ਪੁੱਤ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਅਤੇ ਜਗਦੀਪ ਸਿੰਘ ਥੱਲੀ ਦੇ ਉੱਪਰ ਬਿਨਾਂ ਸਬੂਤ ਝੂਠੇ ਇਲਜ਼ਾਮ ਵੀ ਲਗਾਏ ਗਏ। ਬੇਮਤਲਬ ਧੱਕੇ ਵੀ ਮਾਰੇ ਗਏ ਤੇ ਕਵਰੇਜ ਕਰਦਿਆਂ ਦਾ ਕੈਮਰਾ ਖੋਹਣ ਦੀ ਕੋਸ਼ਿਸ਼ ਵੀ ਕੀਤੀ ਗਈ। ਜਿਸ ਦੇ ਸਬੰਧ ਵਿੱਚ ਅੱਜ ਭੋਗਪੁਰ ਵਿਖੇ ਸਮੂਹ ਪੱਤਰਕਾਰ ਸਾਥੀਆਂ ਵੱਲੋਂ ਢਾਬੇ ਦੇ ਮਾਲਕ ਪਿਓ ਪੁੱਤ ਦਾ ਵਿਰੋਧ ਕਰਦਿਆਂ ਪੁਤਲਾ ਫੂਕਿਆ ਗਿਆ। ਪੱਤਰਕਾਰ ਸਾਥੀਆਂ ਵੱਲੋਂ ਅੱਜ ਸਵੇਰੇ ਸ਼ਹੀਦ ਭਗਤ ਸਿੰਘ ਚੌਂਕ ਤੇ ਇਕੱਠ ਕੀਤਾ ਗਿਆ ਤੇ ਸਾਰੇ ਭੋਗਪੁਰ ਸ਼ਹਿਰ ਦੇ ਬਾਜ਼ਾਰਾਂ ਵਿੱਚ ਗੁੰਡੇ ਪਿਓ ਪੁੱਤ ਨੂੰ ਲਾਹਨਤਾਂ ਪਾਉਂਦੇ ਹੋਏ ਟੀ ਪੁਆਇੰਟ ਭੋਗਪੁਰ ਵਿਖੇ ਉਹਨਾਂ ਦਾ ਪੁਤਲਾ ਫੂਕਿਆ ਗਿਆ। ਦੇਖੋ ਇਸ ਸੰਬੰਧੀ ਰਿਪੋਰਟ ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ, Nawan Zamana TV.
ਮੈਂ ਬਲਵਿੰਦਰ ਸਿੰਘ ਭੱਗੂ, ਦੁਆਬਾ ਪੱਤਰਕਾਰ ਮੰਚ ਭੋਗਪੁਰ ਅਤੇ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਅਤੇ ਹੋਰ ਜਥੇਬੰਦੀਆਂ ਸਾਰੀਆਂ ਰਲ ਕੇ ਅੱਜ ਭੋਗਪੁਰ ਦੇ ਵਿੱਚ ਚੌਂਕ ਦੇ ਵਿੱਚ, ਆਦਮਪੁਰ ਚੌਂਕ ਦੇ ਵਿੱਚ ਉਸ ਬੇਵਕੂਫ ਅਤੇ ਬੰਦੇ ਇਨਸਾਨ ਦਾ ਜਿਨ੍ਹਾਂ ਨੇ ਇੱਕ ਢਾਬਾ ਚਲਾਇਆ ਫਗਵਾੜੇ ਦੇ ਵਿੱਚ, ਉੱਥੇ ਪ੍ਰਾਈਸ ਲਿਸਟ ਦੇ ਵਿੱਚ ਕੁਝ ਲਿਖਿਆ ਹੋਰ, 180 ਰੁਪਈਏ ਤੇ ਲੈ ਜਾਂਦਾ 8-800, 9-900 ਰੁਪਈਆ। ਤੇ ਇਸ ਕਰਕੇ ਜੇਕਰ ਉਹ ਸਾਡਾ ਪੱਤਰਕਾਰ ਇੱਕ ਗਿਆ, ਉਹਦੇ ਨਾਲ ਬਦਤਮੀਜ਼ੀ ਨਹੀਂ ਕੀਤੀ, ਉਹਦੀ ਕੁੱਟਮਾਰ ਵੀ ਕੀਤੀ। ਔਰ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਇੱਕ ਤੇ ਉਹ ਢਾਬਾ ਜਿਹੜਾ ਬੰਦ ਕਰਾਇਆ ਜਾਵੇ ਕਿ ਹਾਥੀ ਦੇ ਦੰਦ ਦੇਖਣ ਨੂੰ ਹੋਰ, ਖਾਣ ਨੂੰ ਹੋਰ, ਲੋਕਾਂ ਨੂੰ ਲੁੱਟ ਰਿਹਾ ਆ, ਸਾਡੇ ਪੱਤਰਕਾਰਾਂ ਨਾਲ, ਪਬਲਿਕ ਦੇ ਨਾਲ ਵੀ ਉਹ ਜ਼ਿਆਦਤੀ ਕਰ ਰਿਹਾ ਆ। ਤੇ ਇਸ ਕਰਕੇ ਜੋ ਸਾਡਾ ਉਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇ ਤੇ ਸਾਡੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸਾਰੇ ਨੂੰ ਹੀ ਨਿਆਂ ਦਿਆ ਜਾਵੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਕਿ ਇੱਕ ਤੇ ਉਹ ਕੀਮਤਾਂ ਵਾਧੂ ਲਿਖਦੇ ਲੈ ਰਹੇ ਆ, ਦੂਜਾ ਉਹ ਜਿਹੜਾ ਲੋਕਾਂ ਨੂੰ ਡਰਾਵੇ ਦੇ ਰਹੇ ਆ। ਸਾਡੇ ਪੱਤਰਕਾਰ ਨਾਲ ਉਹਨੇ ਜਿਹੜਾ ਕੁੱਟਮਾਰ ਕੀਤੀ ਆ, ਉਹਦੇ ਬਿਹਾਫ ਦੇ ਉੱਤੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਆ, ਉਹ ਕੀਤੀ ਜਾਵੇ। ਅੱਜ ਅਸੀਂ ਪੁਤਲਾ ਸਾੜਿਆ ਦੋਵਾਂ ਪਿਓ ਪੁੱਤਾਂ ਦਾ, ਤੇ ਜੇਕਰ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਆਉਣ ਵਾਲੇ ਸਮੇਂ ਤੇ ਅਸੀਂ ਜੀਟੀ ਰੋਡ ਬੰਦ ਕਰਾਂਗੇ, ਜਿੰਨਾ ਚਿਰ ਉਹਨਾਂ ਪਿਓ ਪੁੱਤਾਂ ਨੂੰ ਅੰਦਰ ਨਹੀਂ ਦਿੱਤਾ ਜਾਂਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ 140 ਰੁਪਏ ਚੀਜ਼ ਦਾ ਰੇਟ ਦੱਸ ਕੇ ਬਾਅਦ 'ਚ 750 ਰੁਪਏ ਲੈ ਰਿਹਾ। ਜੇ ਪੱਤਰਕਾਰਾਂ ਨੂੰ ਇਸ ਦੀ ਸੂਚਨਾ ਮਿਲਦੀ ਹੈ, ਇਸ ਤੋਂ ਪਹਿਲਾਂ ਕੀ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਨਹੀਂ ਹੁੰਦੀ? ਜੇ ਪ੍ਰਸ਼ਾਸਨ ਹੀ ਕਾਰਵਾਈ ਕਰਦਾ ਤਾਂ ਪੱਤਰਕਾਰ ਨੂੰ ਜਾਣ ਦੀ ਲੋੜ ਕਿਉਂ ਪੈਂਦੀ? ਦੂਜੀ ਗੱਲ, ਅਸੀਂ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਨੁਮਾਇੰਦੇ ਨਹੀਂ, ਅਸੀਂ ਆਮ ਲੋਕਾਂ ਦੇ ਨੁਮਾਇੰਦੇ ਆ। ਜੇ ਸਾਨੂੰ ਕੋਈ ਇਦਾਂ ਦੀ ਜਾਣਕਾਰੀ ਮਿਲਦੀ ਹੈ, ਕਿਤੇ ਵੀ ਕੁਝ ਗਲਤ ਹੋ ਰਿਹਾ ਲੋਕਾਂ ਨਾਲ, ਆਮ ਜਨਤਾ ਦੇ ਨਾਲ ਆ ਅਸੀਂ, ਜੇ ਉੱਥੇ ਕੁਝ ਗਲਤ ਹੋ ਰਿਹਾ ਤਾਂ ਜਾਣਾ ਸਾਡਾ ਫਰਜ਼ ਬਣਦਾ। ਜੇ ਉੱਥੇ ਪੱਤਰਕਾਰ ਕਵਰੇਜ ਕਰਨ ਲਈ ਜਾਂਦਾ, ਉਹਨਾਂ ਕੁੱਟਮਾਰ ਹੋ ਜਾਂਦੀ, ਉਸ ਤੋਂ ਬਾਅਦ ਪ੍ਰਸ਼ਾਸਨ ਅੱਖੀਂ ਦੇਖ ਕੇ ਵੀ ਅੱਖਾਂ ਬੰਦ ਕਰਦਾ ਤੇ ਉੱਥੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਪ੍ਰਸ਼ਾਸਨ ਤੋਂ ਕੀ ਸੁਰੱਖਿਆ ਦੀ ਅਸੀਂ ਉਮੀਦ ਕਰ ਸਕਦੇ ਹਾਂ? ਜਿਹੜੇ ਵੀ ਇਹਨਾਂ ਗੁੰਡਾ ਅਨਸਰਾਂ ਦੇ ਨਾਲ ਸਪੋਰਟਰ ਆ ਜੇ, ਚਾਹੇ ਉਹ ਪ੍ਰਸ਼ਾਸਨ 'ਚ ਹੋਣ, ਚਾਹੇ ਉਹ ਸਿਆਸੀ ਬੰਦੇ ਹੋਣ, ਉਹ ਵੀ ਪੂਰੇ ਕਸੂਰਵਾਰ ਨੇ, ਕਿਉਂਕਿ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਕੇ ਆਪਾਂ ਸਮਾਜ ਦੇ ਵਿੱਚ ਗੁੰਡਾਗਰਦੀ ਤੇ ਲੁੱਟ ਦਾ ਮਾਹੌਲ ਪੈਦਾ ਕਰ ਰਹੇ ਹਾਂ। ਇਸ ਕਰਕੇ ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਤੁਰੰਤ ਇਹਨਾਂ ਢਾਬੇ ਮਾਲਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਇਹ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਜਲਦ ਤੋਂ ਜਲਦ ਅਗਲਾ ਸੰਘਰਸ਼, ਜੋ ਵੀ ਸਾਡੀ ਪੂਰੇ ਪੰਜਾਬ ਦਾ ਪੱਤਰਕਾਰ ਭਾਈਚਾਰਾ ਸਾਡੇ ਲਈ ਸੇਵਾ ਲਾਵੇਗਾ ਜਾਂ ਸੰਘਰਸ਼ ਉਲੀਕੇਗਾ, ਅਸੀਂ ਪੂਰੇ ਤਨ ਮਨ ਧਨ ਦੇ ਨਾਲ ਉਹਨਾਂ ਦੇ ਨਾਲ ਖੜੇ ਹੋਵਾਂਗੇ ਤੇ ਅਗਲੀ ਕਾਰਵਾਈ 'ਚ ਵੀ ਪੂਰਾ ਯੋਗਦਾਨ ਦੇਵਾਂਗੇ। ਧੰਨਵਾਦ ਜੀ।
ਮੈਂ ਬਾਬਾ ਸਰਜੀਤ ਸਿੰਘ।
ਇੱਕ ਮਿੰਟ।
ਕੋਈ ਨਹੀਂ, ਮੈਂ ਬਾਬਾ ਸਰਜੀਤ ਸਿੰਘ ਪੱਤਰਕਾਰ ਭੋਗਪੁਰ ਤੋਂ ਬੋਲਦਾ, ਜੋ ਅੱਜ ਪਹਿਲਾਂ ਤਾਂ ਸਭ ਤੋਂ ਧੰਨਵਾਦ ਜਿਹੜਾ ਕਿ ਸਾਡਾ ਲੋਕਲ ਸਮੂਹ ਪੱਤਰਕਾਰ ਭਾਈਚਾਰਾ ਇੱਕ ਬੜੇ ਔਖੀ ਘੜੀ ਦੇ ਵਿੱਚ ਇੱਥੇ ਇਕੱਠਾ ਹੋਇਆ ਭੋਗਪੁਰ 'ਚ, ਜੋ ਪਹਿਲਾਂ ਸ਼ਹੀਦ ਭਗਤ ਸਿੰਘ ਟੈਂਪੋ ਯੂਨੀਅਨ, ਜੋ ਉੱਥੇ ਸਾਡੇ ਚੌਂਕ ਹੈਗਾ ਸ਼ਹੀਦ ਭਗਤ ਸਿੰਘ, ਉੱਥੇ ਇਕੱਠੇ ਹੋਏ ਸੀ ਸਾਰੇ। ਉਸ ਤੋਂ ਬਾਅਦ ਇੱਥੇ ਟੀ ਪੁਆਇੰਟ ਤੇ ਇੱਕ ਪੁਤਲਾ ਫੂਕਿਆ ਗਿਆ, ਜਿਹੜਾ ਪੁਤਲਾ ਇੱਕ ਘਿਨਾਉਣੀ ਕਾਰਵਾਈ ਪੱਤਰਕਾਰ ਤੇ ਕੀਤੀ ਗਈ ਆ। ਉਹਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ, ਉਹਦੀ ਇੱਜ਼ਤ ਦੇ ਖਿਲਾਫ ਬੋਲਿਆ ਗਿਆ ਤੇ ਉਹਨੂੰ ਧੱਕਾ ਮੁੱਕੀ ਵੀ ਕੀਤੀ ਗਈ ਆ। ਉਹ ਪੱਤਰਕਾਰ ਫਗਵਾੜੇ ਦੇ ਪੱਤਰਕਾਰ ਆ ਤੇ ਜੋ ਢਾਬੇ ਵਾਲੇ ਪਿਓ ਪੁੱਤ ਆ, ਢਾਬੇ ਦਾ ਨਾਂ ਤਾਂ ਅਸੀਂ ਨਹੀਂ ਲੈਣਾ ਚਾਹੁੰਦੇ, ਪਰ ਉਹ ਪ੍ਰਸ਼ਾਸਨ ਦੇ ਕੋਲ ਸਾਰੀ ਲਿਖਤ ਆ ਉਹਦੀ, ਪ੍ਰਸ਼ਾਸਨ ਉਹਦੀ ਕਾਰਵਾਈ ਨਹੀਂ ਕਰ ਰਿਹਾ। ਅਸੀਂ ਇਹ ਗੱਲ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ 'ਚ ਵੀ ਪੱਤਰਕਾਰਾਂ ਤੇ ਬੜੇ ਹਮਲੇ ਹੋਏ ਆ, ਪਰ ਪ੍ਰਸ਼ਾਸਨ ਦੀ ਹਰ ਥਾਂ ਕਾਰਗੁਜ਼ਾਰੀ ਢਿੱਲੀ ਹੁੰਦੀ ਆ। ਅਸੀਂ ਇਹ ਉਸ ਪੱਤਰਕਾਰ ਜੋ ਫਗਵਾੜੇ ਦੇ ਪੱਤਰਕਾਰ ਜਾਂ ਪੰਜਾਬ ਦੇ ਪੱਤਰਕਾਰ ਭਾਈਚਾਰਾ ਸਾਡਾ, ਅਸੀਂ ਉਹਨਾਂ ਨੂੰ ਅਹਿਸਾਸ ਦਿਵਾਉਂਦੇ ਹਾਂ ਕਿ ਜਿਹੜਾ ਉਸ ਪੱਤਰਕਾਰ ਵੀਰ ਤੇ ਹਮਲਾ ਕੀਤਾ ਗਿਆ, ਉਸ ਦਾ ਅਸੀਂ ਇੱਟ ਦਾ ਜਵਾਬ ਪੱਥਰ ਵਿੱਚ ਦਵਾਂਗੇ ਤੇ ਅਸੀਂ ਜਲਦੀ ਤੋਂ ਜਲਦੀ ਇੱਕ ਮੰਗ ਪੱਤਰ ਵੀ ਦਵਾਂਗੇ। ਜੇ ਨਾ ਕਾਰਵਾਈ ਕੀਤੀ ਗਈ ਤਾਂ ਸਾਡੇ ਜੋ ਭੋਗਪੁਰ ਦੇ ਤਹਿਸੀਲਦਾਰ ਸਾਹਿਬ ਹੈ, ਉਹਨਾਂ ਨੂੰ ਇੱਕ ਲਿਖਤੀ ਮੰਗ ਪੱਤਰ ਦਿੱਤਾ ਜਾਊਗਾ। ਜੇ ਉਹਦੇ ਵਿਰੁੱਧ ਜਲਦੀ ਜਲਦੀ ਕਾਰਵਾਈ ਨਾ ਕੀਤੀ ਤਾਂ ਅਸੀਂ ਲਾਮਬੰਦ ਹੋਵਾਂਗੇ। ਧੰਨਵਾਦ ਜੀ।